ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਫਗਵਾੜਾ ਪ੍ਰਸ਼ਾਸਨ ਵੱਲੋਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਬਲਾਕ ਫਗਵਾੜਾ ਦੇ ਸਹਿਯੋਗ ਨਾਲ ਪਰਾਲੀ ਨੂੰ ਅੱਗ ਨਾ ਲਾਉਣ ਪ੍ਰਤੀ ਜਾਗਰੂਕ ਕਰਨ ਅਤੇ ਨਸ਼ਿਆਂ ਦੀ ਰੋਕਥਾਮ ਲਈ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੀਨੀਅਰ ਨੇਤਾ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਹਰਜੀ ਮਾਨ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਡੀਐਸਪੀ ਫਗਵਾੜਾ ਭਾਰਤ ਭੂਸ਼ਣ, ਕਿਸਾਨ ਆਗੂ ਗੁਰਪਾਲ ਪਾਲਾ, ਸਰਪੰਚ ਸੁਖਵਿੰਦਰ ਕਾਲਾ, ਵਿੱਕੀ ਸੂਦ, ਤਵਿੰਦਰ ਰਾਮ ਬੈਂਸ, ਗੁਰਦੀਪ ਦੀਪਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਲੋਕ ਮੌਜੂਦ ਸਨ। ਇਸ ਮੌਕੇ ਜਿੱਥੇ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਅਤੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ ਗਈ, ਉੱਥੇ ਹੀ ਹਰਜੀ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਹੀ ਪੰਜਾਬ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਵਿੱਚ ਗਿਰਾਵਟ ਆਈ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਲੋਕ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵੱਖ-ਵੱਖ ਪੰਚਾਇਤਾਂ ਦੇ ਲਗਭਗ ਸਾਰੇ ਹੀ ਫਗਵਾੜੇ ਦੀਆਂ ਪੰਚਾਇਤਾਂ ਆਈਆਂ, ਜਿੱਥੇ ਪ੍ਰਸ਼ਾਸਨ ਵੱਲੋਂ ਇਹ ਸਾਰਿਆਂ ਨੂੰ ਇਹ ਅਰਜ਼ ਕੀਤੀ ਗਈ ਹੈ ਕਿ ਜਿਹੜਾ ਪਰਾਲੀ ਸਾੜਨ ਦੇ ਜਿਹੜੇ ਆ ਘਟਨਾਵਾਂ ਜਿਹੜੀਆਂ ਹਰ ਸਾਲ ਦੇ ਵਿੱਚੋਂ ਘੱਟ ਵੀ ਆ ਰਹੇ ਨੇ, ਘੱਟ ਵੀ ਰਹੇ ਨੇ ਅੱਗੇ ਤੋਂ, ਇਸ ਸਾਲ ਜਿਹੜੀਆਂ ਕਿ ਉਸ ਨੂੰ ਅਸੀਂ ਬਿਲਕੁਲ ਹੀ ਸ਼ੂਨਯ ਤੇ ਲੈ ਕੇ ਜਾਣਾ ਹੈ। ਮੈਨੂੰ ਇਹ ਦੱਸਣ ਲੱਗਿਆ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ ਸੀ ਕਿ ਪਿਛਲੀ ਸਰਕਾਰ ਦੇ ਸਮੇਂ ਜਿਹੜੇ ਸਟੇਬਲ ਬਰਨਿੰਗ ਦੇ ਕੇਸ ਸਨ, ਉਹ 77 ਦੇ ਆਸ-ਪਾਸ ਸੀਗਾ ਤੇ ਜਦੋਂ ਸਰਕਾਰ ਬਣਨ ਤੋਂ ਬਾਅਦ ਜਿਹੜਾ ਕਿ ਉਹ ਨੰਬਰ ਸੀ, ਉਹ 25 ਤੇ ਆ ਗਿਆ ਸੀ। ਤੇ ਨਾਲ ਦੀ ਨਾਲ ਇਹ ਸਾਡੇ ਐਤਕਾਂ ਅਸੀਂ ਟੀਚਾ ਲੈ ਕੇ ਤੁਰੇ ਹਾਂ ਕਿ ਜਿਹੜਾ ਅਸੀਂ ਇਸ ਨੰਬਰ ਨੂੰ ਜ਼ੀਰੋ ਤੇ ਲੈ ਕੇ ਆਵਾਂਗੇ। ਮੈਂ ਇਹ ਵੀ ਗੌਰ ਕਰਨ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਦੋਂ 2021 ਦੇ ਵਿੱਚ 71,000 ਸਨ ਤੇ 2022 ਦੇ ਵਿੱਚ 49,000, 23 ਦੇ ਵਿੱਚ ਉਸ ਤੋਂ ਵੀ ਘੱਟ ਕੇ 36,000 ਕੇਸ ਰਹਿ ਗਏ ਸਨ ਤੇ ਪੂਰੇ ਪੰਜਾਬ ਦੇ ਵਿੱਚ 2024 ਦੇ ਵਿੱਚ ਮਹਿਜ 10,909 ਕੇਸ ਸਨ। ਅਸੀਂ ਖੇਤੀ ਦੇ ਵਿੱਚ ਡਾਈਵਰਸਿਫਿਕੇਸ਼ਨ ਦੀ ਗੱਲ ਕਰ ਰਹੇ ਹਾਂ, ਅਸੀਂ ਖੇਤੀ ਦੇ ਵਿੱਚ ਕਿਸਾਨਾਂ ਨੂੰ ਮਿੱਟੀ ਨੂੰ ਸਾਹ ਦਿਵਾਉਣ ਦੀ ਵੀ ਗੱਲਾਂ ਕਰਦੇ ਹਾਂ ਤੇ ਜਿਹੜਾ ਸਾੜਨ ਦੇ ਨਾਲ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਉਹ 'ਚ ਪੌਸ਼ਟਿਕ ਤੱਤ ਹੁੰਦੇ ਨੇ, ਵਿਟਾਮਿਨ, ਮਿਨਰਲ, ਉਹ ਬਹੁਤ ਵੱਡੀ ਗਿਣਤੀ ਜਿਹੜੇ ਆ ਉਹ ਬਰਬਾਦ ਹੋ ਜਾਂਦੇ ਆ। ਆਉਂਦੇ ਸਮੇਂ ਦੇ ਵਿੱਚ ਖੇਤੀ ਨੂੰ ਐਵੇਂ ਜੀਵਤ ਰੱਖਣਾ, ਉਸ ਦੇ ਵਿੱਚ ਡਾਈਵਰਸਿਫਿਕੇਸ਼ਨ ਲੈ ਕੇ ਆਉਣਾ, ਆਪਣੀ ਮਿੱਟੀ ਨੂੰ ਰੱਖਣਾ ਤੇ ਪਾਣੀ ਜਿਹੜਾ ਦੂਸ਼ਿਤ ਹੋ ਰਿਹਾ ਹੈ, ਹਵਾ ਜਿਹੜੀ ਦੂਸ਼ਿਤ ਹੋ ਰਹੀ ਹੈ ਇਸ ਧੂੰਏਂ ਦੇ ਕਾਰਨ। ਜਦੋਂ ਯੂਪੀ ਦੇ ਵਿੱਚ ਵੀ ਕਿਤੇ ਪੌ ਸਿਆਲਾਂ ਦਾ ਮੌਸਮ ਆ ਰਿਹਾ, ਉੱਥੇ ਲੋਕਾਂ ਨੂੰ ਸਾਹ ਲੈਣ ਦੀ ਕਿਤੇ ਉੱਥੇ ਵੀ ਪਰਾਲੀ ਸੜਦੀ ਆ, ਪਰ ਜਿਹੜਾ ਸਾਰਾ ਇਲਜ਼ਾਮ ਹੈ ਉਹ ਪੰਜਾਬ ਦੇ ਉੱਤੇ ਕਿਤੇ ਨਾ ਕਿਤੇ ਆ ਜਾਂਦੇ ਆ। ਅਸੀਂ ਆਪਣੇ ਸਾਰੇ ਕਿਸਾਨ ਭਾਈਚਾਰਿਆਂ ਨੂੰ, ਸਾਰੀਆਂ ਪੰਚਾਇਤਾਂ ਨੂੰ ਬੜੀ ਨਿਮਰਤਾ ਸਹਿਤ ਇਹ ਬੇਨਤੀ ਕੀਤੀ ਆ ਕਿ ਜੋ ਵੀ ਲੋੜੀਂਦਾ ਇੰਤਜ਼ਾਮ ਨੇ, ਉਹ ਸਰਕਾਰ ਉਹਨਾਂ ਨੂੰ ਪੁਖਤਾ ਕਰੇਗੀ ਤੇ।